ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਹੁਣ ਵੱਜ ਚੁੱਕੇ ਨੇ ਜੀ ਰਾਤ ਦੇ ਪੌਣੇ ਨੌਂ ਤੇ ਆਪਾਂ ਆਏ ਆ, ਦਸ ਮਿੰਟ ਹੋਏ ਆ ਹਜੇ ਆਏ ਨੂੰ, ਸਾਢੇ ਅੱਠ ਵਜੇ ਆਏ ਆ ਸ਼ਾਪ ਤੋਂ। ਕੰਮ ਬਹੁਤ ਬਹੁਤ ਜ਼ਿਆਦਾ ਹੋ ਜਾਂਦਾ, ਟੂ ਮੱਚ ਹੋ ਜਾਂਦਾ ਹੈ ਨਾ। ਤੇ ਚਲੋ ਵੈਸੇ ਆਪਾਂ ਕਹਿੰਦੇ ਆ ਪਰਮਾਤਮਾ ਵਧਾਵੇ ਫੁਲਾਵੇ ਕੰਮ ਨੂੰ, ਇਸ ਤਰ੍ਹਾਂ ਹੀ ਚੱਲਦਾ ਰਹੇ। ਤੇ ਬਾਕੀ ਹਜੇ ਰੋਟੀ ਖਾਣੀ ਹੈ ਤੇ ਮੈਂ ਕਿਹਾ ਚੱਲ ਪਹਿਲਾਂ ਭੈਣਾਂ ਨੂੰ ਮਿਲ ਲਈਏ, ਤੁਹਾਨੂੰ ਮਿਲਣ ਦਾ ਵੀ ਮੇਰੇ ਕੋਲ ਆਹੀ ਟਾਈਮ ਹੁੰਦਾ। ਤੇ ਬਾਕੀ ਡਾਈਟ ਤੁਹਾਨੂੰ ਮੈਂ ਕੱਲ੍ਹ ਦੱਸੀ ਸੀ ਕਿ ਜਿਹੜੀ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕੀਤੇ ਕਿ ਅਸੀਂ ਸ਼ੁਰੂ ਕਰਾਂਗੇ, ਕਹਿ ਤਾਂ ਦਿੰਦੀਆਂ ਨੇ, ਪਤਾ ਨਹੀਂ ਕਰਦੀਆਂ ਨੇ ਕਿ ਨਹੀਂ। ਸਭ ਤੋਂ ਪਹਿਲਾ ਕਮੈਂਟ ਆ ਜਿਹੜਾ ਉਹ ਅੰਮ੍ਰਿਤਾ ਅੰਮ੍ਰਿਤਾ ਅੰਮ੍ਰਿਤ ਰਾਮਗੜੀਆ, ਅੰਮ੍ਰਿਤ ਰਾਮਗੜ੍ਹੀ, ਕਿਉਂਕਿ ਉਹ ਜਿਹੜੀ ਆਈਡੀ ਹੁੰਦੀ ਹੈ ਨਾ ਹੁਣ ਸਾਰੀ ਇਕੱਠੀ ਲਿਖੀ ਵੀ ਹੁੰਦੀ ਹੈ ਹਨਾ, ਵਿੱਚ ਸਪੇਸ ਨਹੀਂ ਹੁੰਦੀ, ਸਮਝ ਨਹੀਂ ਆਉਂਦੀ। ਸਤਿ ਸ਼੍ਰੀ ਅਕਾਲ ਮੈਮ ਜੀ, ਮੈਨੂੰ ਵੀ ਸੇਮ ਇਹੀ ਰੈਸਪੀ ਬੇਟੀ ਦੱਸਦੀ ਪਈ ਸੀ, ਹੁਣ ਤਾਂ ਦੋ ਜਣਿਆਂ ਨੇ ਦੱਸ ਦਿੱਤੀ, ਸੋ ਟਰਾਈ ਕਰੂੰਗੀ ਜ਼ਰੂਰ। ਪ੍ਰਦੀਪ ਤਰਨ ਤਾਰਨ ਤੋਂ, ਕਦੀ ਸਾਡਾ ਵੀ ਨੇਮ ਬੋਲ ਦਿਓ ਜੀ ਵਲੌਗ 'ਚ। ਲਓ ਪ੍ਰਦੀਪ ਜੀ ਬੋਲਦਾ, ਤੁਹਾਡੀ ਤਾਂ ਬੋਲੀ ਬਹੁਤ ਮਿੱਠੀ ਮਿੱਠੀ ਹੁੰਦੀ ਹੈ ਜਦੋਂ ਤੁਸੀਂ ਬੋਲਦੇ ਹੋ, ਗੱਲ ਕਰਦੇ ਬਾਹਲੇ ਸੋਹਣੇ ਲੱਗਦੇ ਹੋ। ਜ਼ਰੂਰ ਸ਼ੁਰੂ ਕਰ ਲਓ ਜੀ, ਅੱਛੀ ਚੀਜ਼ ਹੈ, ਅੱਛੀ ਚੀਜ਼ ਹੈ ਜਿਹੜੀ ਉਹ ਅਡਾਪਟ ਕਰ ਲੈਣੀ ਚਾਹੀਦੀ ਹੈ। ਦੀਦੀ ਜੀ ਮੈਂ ਡਾਈਟ ਓਟਸ, ਮੂੰਗ ਦਾਲ, ਸਟੀਮ, ਪੋਹਾ ਬ੍ਰੇਕਫਾਸਟ ਕਰਨੀ ਆ, ਰੀਟਾ ਸ਼ਰਮਾ ਪਠਾਨਕੋਟ ਤੋਂ। ਬਹੁਤ ਵਧੀਆ ਗੱਲ ਹੈ ਜੀ, ਬਹੁਤ ਚੰਗੀ ਗੱਲ ਹੈ। ਜੇ ਅਸੀਂ ਆਪਣਾ ਧਿਆਨ ਖੁਦ ਨਹੀਂ ਰੱਖਾਂਗੇ ਤੇ ਕੌਣ ਰੱਖੂਗਾ ਹਨਾ? ਸੋ ਆਪਦਾ ਧਿਆਨ ਅਸੀਂ ਆਪ ਹੀ ਰੱਖਣਾ ਹੁੰਦਾ। ਅਗਰ ਓਟਸ ਰੋਸਟ ਕਰਕੇ ਪਾ ਦਿੱਤੇ ਜਾਣ ਤਾਂ ਬਹੁਤ ਟੇਸਟੀ ਲੱਗਦੇ ਆ। ਚਲੋ ਵੀ ਆਪਾਂ ਟਰਾਈ ਕਰਕੇ ਦੇਖਾਂਗੇ ਜੀ। ਮੈਨੂੰ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਭੈਣਾਂ ਤੋਂ ਸਿੱਖਣ ਨੂੰ ਮਿਲ ਜਾਂਦੀਆਂ ਨੇ ਤੇ ਕਈ ਜ਼ਰੂਰੀ ਨਹੀਂ ਹੈ ਕਿ ਉਹ ਸਾਰੀਆਂ ਗੱਲਾਂ ਮੈਨੂੰ ਪਤਾ ਹੋਣ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਮੈਨੂੰ ਤੁਹਾਡੇ ਤੋਂ ਸਿੱਖਣ ਨੂੰ ਮਿਲਦੀਆਂ ਨੇ। ਦੀ ਪੇਟ ਦਾ ਸੂਟ ਤੁਹਾਡਾ ਵੀ ਕਹਿੰਦੇ ਵੱਡਾ ਹੈ। ਕੁਛ ਤਾਂ ਜੀ ਮੇਰੇ ਜਿਹੜਾ ਸੂਟ ਪਾਇਆ ਸੀ ਨਾ ਉਹ ਪੇਟ ਤੋਂ ਫਲਫੀ ਹੈ, ਖੁੱਲ੍ਹਾ ਹੈ, ਤਾਂ ਲੱਗਦਾ ਸੀ ਉਹਦੇ 'ਚ। ਤੇ ਵੈਸੇ ਮੈਂ ਥੋੜ੍ਹੀ ਬਹੁਤੀ ਐਕਸਰਸਾਈਜ਼ ਸ਼ੁਰੂ ਕੀਤੀ ਹੈ। ਮੇਰਾ ਤੁਹਾਨੂੰ ਪਤਾ ਹੀ ਹੈ, ਮੈਂ ਮੇਰੇ ਤੋਂ ਐਕਸਰਸਾਈਜ਼ ਦਾ ਕੋਈ ਟਾਈਮ ਨਹੀਂ, ਤਾਂ ਹੀ ਤਾਂ ਮੈਂ ਡਾਈਟ ਵਗੈਰਾ ਦਾ ਧਿਆਨ ਰੱਖ ਰਹੀ ਹਾਂ। ਮੇਰਾ ਤਾਂ ਸਾਰਾ ਦਿਨ ਆਈਂ ਨਿਕਲ ਜਾਂਦਾ ਤੋਰਾ ਫੇਰਾ, ਜਾਂ ਤੋਰਾ ਫੇਰਾ ਵੀ ਕਿਹੜਾ, ਗੱਡੀ 'ਚ ਇੱਧਰ ਉੱਧਰ ਉੱਠ ਗਈ ਤੇ ਸ਼ਾਪ ਤੇ ਚਲੀ ਗਈ ਹੈ ਨਾ, ਤੇ ਤਾਂ ਕਰਕੇ ਟਾਈਮ ਨਹੀਂ ਲੱਗਦਾ ਹੈਗਾ। ਈਵਨਿੰਗ ਟਾਈਮ ਖਾ ਸਕਦੇ ਆ, ਖਾ ਸਕਦੇ ਆ ਜੀ, ਜਦੋਂ ਮਰਜ਼ੀ ਖਾ ਲਓ, ਕੋਈ ਚੱਕਰ ਨਹੀਂ ਹੈ, ਥੋੜ੍ਹਾ ਟਾਈਮ ਦੇ ਨਾਲ ਹੀ ਖਾ ਲਿਆ ਕਰੋ। ਦੀਦੀ ਓਟਸ ਦੇ ਵਿੱਚ ਜਿਹੜੇ ਬੀਜ ਪਾਉਣੇ ਆ ਉਹ ਕਾਹਦੇ ਆ, ਸਮਝ ਨਹੀਂ ਆਈ, ਦੁਬਾਰਾ ਦੱਸ ਦਿਓ। ਰੂਹਾਨੀ ਲਵਰ ਦੀ ਆਈਡੀ ਤੋਂ ਆਇਆ। ਇਹ ਚੀਆ ਸੀਡਸ ਕਹਿੰਦੇ ਨੇ ਜੀ ਇਹਨੂੰ, ਬਲੈਕ ਬਲੈਕ ਹੁੰਦੇ ਨੇ ਛੋਟੇ ਛੋਟੇ, ਤੇ ਉਹ ਤੁਸੀਂ ਲੈ ਆਇਓ। ਰਾਜਵਿੰਦਰ ਕੌਰ ਦੀ ਆਈਡੀ ਤੋਂ ਆ, ਮੈਮ ਡਾਇਬਟਿਕ ਪੇਸ਼ੈਂਟਸ ਵੀ ਖਾ ਸਕਦੇ ਆ ਕਿ ਨਹੀਂ? ਹਨੀ ਸਕਿਪ ਕਰਕੇ ਫੈਟੀ ਲਿਵਰ ਪੇਸ਼ੈਂਟ ਵੀ ਖਾ ਸਕਦੇ ਆ ਕਿ ਨਹੀਂ? ਪਲੀਜ਼ ਰਿਪਲਾਈ ਕਰਿਓ। ਬਿਲਕੁਲ ਖਾ ਸਕਦੇ ਨੇ ਜੀ, ਫੈਟੀ ਲਿਵਰ ਵਾਲੇ ਖਾਓ, ਬਹੁਤ ਅੱਛੀ ਡਾਈਟ ਹੈ ਫੈਟੀ ਲਿਵਰ ਵਾਲਿਆਂ ਵਾਸਤੇ, ਕਿਉਂਕਿ ਪੇਟ ਦੀ ਸਫਾਈ ਕਰਦਾ ਹੈ ਬਹੁਤ ਜ਼ਿਆਦਾ, ਫਾਈਬਰ ਬਹੁਤ ਜ਼ਿਆਦਾ ਹੈ। ਤੇ ਜਿਨ੍ਹਾਂ ਨੂੰ ਸ਼ੂਗਰ ਹੈਗਾ ਉਹ ਹਨੀ ਸਕਿਪ ਕਰ ਦਿਓ, ਸ਼ਹਿਦ ਸਕਿਪ ਕਰ ਦਿਓ ਤੇ ਤੁਸੀਂ ਖਾਓ, ਸਾਰਿਆਂ ਲਈ ਹੈ ਇਹ। ਸਤਿ ਸ਼੍ਰੀ ਅਕਾਲ ਆਂਟੀ ਜੀ, ਸਿਮਰਨ ਅੰਮ੍ਰਿਤਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੀਦੀ ਮੈਂ ਵੀ ਲੈਣੀ ਆ, ਗੁੱਡ ਡਾਈਟ ਹੈ, ਜੇਪਾਲ ਦੀ ਆਈਡੀ ਤੋਂ। ਬਹੁਤ ਚੰਗੀ ਗੱਲ ਹੈ ਜੀ ਜਿਹੜੀਆਂ ਭੈਣਾਂ ਆਪਦਾ ਧਿਆਨ ਰੱਖਦੀਆਂ ਨੇ।
ਅੰਗਰਾਜ ਅੰਗਰੇਜ਼ ਸਿੰਘ ਦੀ ਆਈਡੀ ਦੀ ਘਰ ਦਾ ਸ਼ਹਿਦ ਅੱਜ ਕੱਲ੍ਹ ਮਿਲਦਾ ਨਹੀਂ ਹੈ, ਬਾਜ਼ਾਰ ਵਾਲਾ ਮਿਲਦਾ, ਉਹ ਪਾ ਸਕਦੇ ਆ। ਕਿਰਨਜੀਤ ਕੌਰ ਲਹਿਰਾ ਧੂਰਕੋਟ ਰਾਮਪੁਰਾ ਫੂਲ, ਕੋਸ਼ਿਸ਼ ਕਰੋ ਜੀ ਜੇ ਕਿਤੋਂ ਘਰ ਦਾ ਮਿਲ ਜੇ, ਨਹੀਂ ਮਿਲਦਾ ਤਾਂ ਹੋਰ ਆਪਾਂ ਨੇ ਕੋਈ ਕੋਈ ਚਾਰਾ ਨਹੀਂ ਹੁੰਦਾ ਹੈਗਾ। ਤੇ ਫਿਰ ਬਣਿਆ ਤਾਂ ਉਹ ਵੀ ਵੈਸੇ ਖੰਡ ਖੁੰਡ ਤੋਂ ਹੀ ਹੁੰਦਾ, ਚੀਨੀ ਚੂਨੀ ਤੋਂ ਹੀ। ਓਟਸ ਵਿੱਚ ਇਕੱਲੇ ਸੀਡਸ ਆਉਂਦੇ ਨੇ, ਮੈਂ ਮਿਕਸ ਕਰ ਲੈਂਦੀ ਆ, ਬਹੁਤ ਵਧੀਆ ਲੱਗਦੀ ਹੈ। ਚਲੋ ਬਹੁਤ ਵਧੀਆ ਜੀ, ਜਿਵੇਂ ਵੀ ਤੁਹਾਨੂੰ ਮਿਲਦਾ। ਇੱਕ ਨਾ ਜੀ ਕਿਸੇ ਨੇ ਕਿਹਾ ਹੈਗਾ ਕਿ ਮੇਰਾ ਬੇਟਾ ਹੈਗਾ ਪੱਚੀ ਸਾਲ ਦਾ, ਕਿ ਉਹ ਵੀ ਓਟਸ ਖਾ ਸਕਦਾ ਹੈਗਾ, ਬੇਟੇ ਨੂੰ ਆਫਿਸ ਦੇ ਵਿੱਚ ਦੇ ਸਕਦੇ? ਕਿਉਂ ਨਹੀਂ ਦੇ ਸਕਦੇ ਜੀ? ਇਹ ਕਿਹੜਾ ਕੋਈ ਇਹੋ ਜਿਹੀ ਡਾਈਟ ਹੈ ਜਿਹੜੀ ਬਜ਼ੁਰਗ ਲੈ ਸਕਦੇ ਆ ਜਾਂ ਜਵਾਨ ਜਾਂ ਬੱਚੇ ਲੈ ਸਕਦੇ, ਇਹ ਸਾਰੇ ਹੀ ਲੈ ਸਕਦੇ ਨੇ। ਤੇ ਲਓ ਜੀ, ਪੇਟ 'ਚ ਪਥਰੀਆਂ ਨੇ ਕਹਿੰਦੇ ਮੈਂ ਖਾ ਸਕਦੀ ਹਾਂ, ਕਬਜ਼ ਰਹਿੰਦੀ ਹੈ, ਕਬਜ਼ ਤੋਂ ਤਾਂ ਇਹ ਬਹੁਤ ਹੀ ਵਧੀਆ ਨੇ ਜੀ। ਜਿਹੜੀ ਚੀਜ਼ 'ਚ ਫਾਈਬਰ ਹੈ ਜੀ ਉਹ ਕਬਜ਼ ਤੋਂ ਬਹੁਤ ਵਧੀਆ ਹੈਗਾ। ਤੇ ਲਓ ਜੀ, ਹੁਣ ਕਾਫੀ ਜ਼ਿਆਦਾ ਹੋ ਗਏ ਮੈਨੂੰ ਲੱਗਦਾ ਕਮੈਂਟ, ਹੁਣ ਆਪਾਂ ਅੱਗੇ ਚੱਲੀਏ। ਨਾਜ਼ੀਆ ਖਾਨ ਭੈਣ ਨੇ ਸ਼ੇਰਪੁਰ ਤੋਂ ਤਾਂ ਲੈ ਵੀ ਆਈ ਦੀ ਹੈ ਓਟਸ, ਉਹਨਾਂ ਨੇ ਮੈਨੂੰ ਫੋਟੋ ਪਾਈ। ਤੇ ਚਲੋ, ਇੱਕ ਨਾ ਕਰਨ ਬਰਾੜ ਦੀ ਆਈਡੀ ਤੋਂ ਆਇਆ ਸੀਗਾ, ਭੈਣ ਨੇ ਨਾਮ ਤਾਂ ਨਹੀਂ ਲਿਖਿਆ ਹੈਗਾ, ਦੀਦੀ ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ? ਟਾਈਮ ਕਿਹੜਾ ਹੋਇਆ ਜੀ, ਉਨੱਤੀ ਸਾਲ ਹੋਏ ਆ, ਟਾਈਮ ਤਾਂ ਥੋੜਾ ਹੀ ਹੋਇਆ ਉਨੱਤੀ ਸਾਲ। ਮੈਨੂੰ ਐਂ ਲੱਗਦਾ ਵੀ ਕੱਲ ਪਰਸੋਂ ਦੀ ਗੱਲ ਹੈ, ਕੱਲ ਪਰਸੋਂ ਸਾਡਾ ਵਿਆਹ ਹੋਇਆ ਸੀਗਾ ਤੇ ਸਾਥੀ ਛੱਡ ਕੇ ਚਲਾ ਵੀ ਗਿਆ। ਤੇ ਇਹ ਦਿਨਾਂ ਜਾਂਦੇ ਨੂੰ ਕੋਈ ਟਾਈਮ ਨਹੀਂ ਲੱਗਦਾ ਜੀ, ਐਂ ਲੱਗਦਾ ਅੱਖਾਂ ਮੀਚਦੇ ਹੀ ਐਂ ਨਿਕਲ ਜਾਂਦੇ ਨੇ ਸਾਲਾਂ ਸਾਲ, ਹਨਾ, ਪਰ ਲੱਗਦਾ ਕੱਲ ਪਰਸੋਂ ਦੀ ਗੱਲ ਹੈ। ਤੇ ਚਲੋ ਜੀ, ਹੁਣ ਅੱਜ ਆਪਾਂ ਥੋੜਾ ਜਿਹਾ ਆਪਦੇ ਫੇਸ ਬਾਰੇ, ਜਿਹੜੀ ਮੈਂ ਮਲੱਠੀ ਦਾ ਰੌਲਾ ਪਾਉਂਦੀ ਰਹਿੰਦੀ ਆ ਕਿ ਮਲੱਠੀ ਯੂਜ਼ ਕਰੋ, ਮਲੱਠੀ ਯੂਜ਼ ਕਰੋ, ਅੱਜ ਆਪਾਂ ਮਲੱਠੀ ਤੁਹਾਨੂੰ ਫੇਰ ਯਾਦ ਕਰਾਉਣੀ ਹੈਗੀ ਹੈ। ਤੇ ਨਾਲੇ ਨਾ ਪਸੀਨੇ ਕਰਕੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਫੇਸ ਦਾ ਸਾਰਾ ਦਿਨ। ਤੇ ਹੁਣ ਆਪਾਂ ਮਲੱਠੀ ਤੇ ਬੇਸਣ ਨੂੰ ਕੀਤਾ ਮਿਕਸ,
ਸਿੱਧਾ ਇਹਦੇ ਤੇ ਕੀਤਾ ਫਿਰ।
ਤੇ ਉਹਦੇ ਵਿੱਚ ਆਪਾਂ ਪਾਇਆ ਹੈਗਾ ਗੁਲਾਬ ਜਲ, ਇੱਕੋ ਜੀ ਕੁਆਂਟੀਟੀ ਦੇ ਵਿੱਚ ਲੈ ਲਿਆ ਆਪਾਂ ਬੇਸਣ ਤੇ ਮਲੱਠੀ ਦਾ ਪਾਊਡਰ। ਮਲੱਠੀ ਦਾ ਪਾਊਡਰ ਆਰਾਮ ਨਾਲ ਦੁਕਾਨ ਤੋਂ ਮਿਲ ਜਾਂਦਾ ਜੀ, ਜਿੱਥੋਂ ਤੁਸੀਂ ਸੌਦਾ ਸੁਦਾ ਲੈਂਦੇ ਹੋ ਉੱਥੇ ਹੀ ਮਿਲ ਜਾਂਦਾ ਹੁੰਦਾ, ਠੀਕ ਹੈ। ਤੇ ਉੱਥੋਂ ਲੈ ਲਿਆ ਕਰੋ। ਤੇ ਬਹੁਤ ਇਹ ਫਾਈਨ ਪਾਊਡਰ ਨਹੀਂ ਹੁੰਦਾ, ਥੋੜਾ ਜਿਹਾ ਦਰਦਰਾ ਹੀ ਹੁੰਦਾ ਹੀ ਹੈ, ਇਹਦਾ ਵਹਿਮ ਨਾ ਕਰਿਆ ਕਰੋ ਤੁਸੀਂ। ਤੇ ਬਸ ਬੇਸਣ ਦੇ ਵਿੱਚ ਮਿਲਾ ਕੇ ਤੇ ਇਹਨੂੰ ਲਾ ਲਿਆ, ਠੀਕ ਹੈ ਜੀ। ਤੇ ਜਿਹੜੀ ਟੈਨਿੰਗ ਵਗੈਰਾ ਹੁੰਦੀ ਹੈ, ਛਾਈਆਂ ਹੁੰਦੀਆਂ ਨੇ, ਜਿਹਦੇ ਤਾਂ ਬਹੁਤ ਪੁਰਾਣੀਆਂ ਛਾਈਆਂ ਨੇ, ਥੋੜਾ ਟਾਈਮ ਲੱਗਦਾ ਪਰ ਰੈਗੂਲਰ ਯੂਜ਼ ਕਰਨਾ ਪੈਂਦਾ, ਠੀਕ ਹੈ। ਜਿਹਦੇ ਛਾਈਆਂ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਜਾਂ ਬਹੁਤ ਲਾਈਟ ਨੇ, ਉਹਨਾਂ ਦੀਆਂ ਤਾਂ ਬਹੁਤ ਛੇਤੀ ਚੱਕ ਦਿੰਦਾ ਹੈ। ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਖਾਣ ਦਾ ਵੀ ਰੱਖੋ ਤੇ ਆਪਦੇ ਫੇਸ ਦੇ ਉੱਪਰ ਲਾਉਣ ਦਾ ਵੀ ਰੱਖੋ, ਠੀਕ ਹੈ ਜੀ। ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ, ਇੰਜੋਏ ਕਰੋ ਇਹਨੂੰ। ਲਓ, ਆਪਾਂ ਉਹਦੇ ਫੇਸ ਦੇ ਉੱਪਰ ਲਾ ਲਿਆ ਇਹਨੂੰ, ਇੱਕ ਪੇਸਟ ਲਾ ਲਿਆ। ਤੇ ਇੱਕ ਨਾ ਹਜੇ ਆਪਾਂ ਸਕਰਬ ਵੀ ਬਣਾਉਣਾ, ਮੇਰਾ ਸਕਰਬ ਕਦੋਂ ਦਾ ਖਤਮ ਹੋਇਆ ਹੋਇਆ, ਹੁਣ ਮੈਨੂੰ ਅੱਜ ਯਾਦ ਆ ਰਿਹਾ ਸੀਗਾ, ਮੈਂ ਕਿਹਾ ਬਣਾਵਾਂ। ਮੇਰਾ ਤਾਂ ਨਾ ਇੱਕ ਟਾਈਮ ਨਹੀਂ ਲੱਗਦਾ, ਕਰਾਂ ਕੀ, ਕੋਈ ਚੀਜ਼ ਨਹੀਂ ਮੇਰੇ ਤੋਂ ਬਣ ਰਹੀ।
ਮੇਰਾ ਤਾਂ ਆਹ ਹਾਲ ਆ ਵੀ ਮੈਂ ਬਿਨਾਂ ਪ੍ਰੈਸ ਤੋਂ ਸਕੂਲ 'ਚ ਕੱਪੜੇ ਪਾ ਜਾਂਦੀ ਹਾਂ, ਤੇ ਲਾਈ ਪਈ ਹੁੰਦੀ ਹੈ। ਸਵੇਰੇ ਚੱਕਦੀ ਹਾਂ ਤੇ ਚੱਕ ਕੇ ਉਵੇਂ ਪਾ ਜਾਂਦੀ ਹਾਂ ਵੀ ਚੱਲ ਕੁਛ ਨਹੀਂ ਹੁੰਦਾ। ਰਾਤ ਨੂੰ ਹਨੇਰਾ ਬਹੁਤ ਹੋ ਜਾਂਦਾ ਜੀ ਪੈਂਦਿਆਂ ਨੂੰ, ਤੇ ਸਵੇਰੇ ਉੱਠਣਾ ਬੜਾ ਔਖਾ ਲੱਗਦਾ, ਬਹੁਤ ਕੰਮ ਖਰਾਬ ਹੈ। ਲਓ ਲਓ ਜੀ, ਹੁਣ ਆਪਾਂ ਵੇਟ ਕਰਦੇ ਆਂ ਪੰਦਰਾਂ ਕੁ ਮਿੰਟ ਤੇ ਬਸ ਉਸ ਤੋਂ ਬਾਅਦ ਆਪਾਂ ਫੇਸ ਵਾਸ਼ ਕਰਾਂਗੇ ਤੇ ਫਿਰ ਤੁਹਾਨੂੰ ਫਿਰ ਦੁਬਾਰਾ ਮਿਲਾਂਗੇ। ਠੀਕ ਹੈ ਜੀ, ਫੇਸ ਨੂੰ ਚਮਕਾ ਚਮਕਾਵਾਂਗੇ, ਫਿਰ ਮਿਲਦੇ ਹਾਂ ਤੁਹਾਨੂੰ ਦੁਬਾਰਾ, ਫਿਰ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਲਓ ਜੀ, ਫੇਸ ਆਪਾਂ ਕਰ ਲਿਆ ਵਾਸ਼, ਇੰਨਾ ਕੂਲ ਕੂਲ ਲੱਗ ਰਿਹਾ, ਮਜ਼ਾ ਆ ਗਿਆ। ਐਂ ਲੱਗਦਾ ਸਾਰੇ ਦਿਨ ਦੀ ਗੰਦਗੀ, ਸਾਰੇ ਦਿਨ ਦਾ ਪਸੀਨਾ ਹੀ ਉਤਰ ਗਿਆ ਤੇ ਬਹੁਤ ਵਧੀਆ ਫਰੈਸ਼ ਫਰੈਸ਼ ਲੱਗ ਰਿਹਾ। ਤੇ ਸਵੇਰੇ ਉੱਠਾਂਗੇ, ਭਾਵੇਂ ਮੂੰਹ ਨਾ ਧੋ ਕੇ ਜਾਈਏ ਸਕੂਲ, ਇਸ ਤਰ੍ਹਾਂ ਹੀ ਸਹੀ ਰਹੂਗਾ। ਪੂਰੀ ਮੈਲ ਲਾਤੀ ਹੈ ਸਾਰੀ।
ਮੈਂ ਲੈ ਜਾਂਦੀ।
ਸਹੀ ਗੱਲ, ਮੈਲ ਲੱਗੀ ਆ। ਬੀਬੀ ਕਹਿੰਦੀ ਸਾਰੀ ਮੈਲ ਲਹਿ ਜਾਂਦੀ ਹੈ।
ਹਾਂ, ਸੱਚੀ।
ਉਹ ਨਾ ਪਸੀਨੇ ਕਰਕੇ ਨਾ ਜੀ ਮਿੱਟੀ ਮੁੱਟੀ ਸਾਰਾ ਦਿਨ ਪੈਂਦੀ ਪੁੰਦੀ ਰਹਿੰਦੀ ਹੈ ਤੇ ਉਹ ਤਾਂ ਹੋ ਹੀ ਜਾਂਦੀ ਹੈ ਚਿਪ ਚਿਪਾਹਟ ਜੀ। ਤੇ ਬਸ ਜਦੋਂ ਆਪਾਂ ਇਸ ਚੀਜ਼ ਨੂੰ ਇਦਾਂ ਕੋਈ ਵੀ ਚੀਜ਼ ਯੂਜ਼ ਕਰ ਲੈਂਦੇ ਆ, ਉਹਦੇ ਨਾਲ ਫੇਸ ਹੈ ਜਿਹੜਾ ਫਿਰ ਉਹ ਆਪਾਂ ਨੂੰ ਵਧੀਆ ਜਿਹਾ ਲੱਗਣ ਲੱਗ ਜਾਂਦਾ, ਫਰੈਸ਼ ਜਿਹਾ ਲੱਗਣ ਲੱਗ ਜਾਂਦਾ। ਸੋ ਇੰਨੀ ਕੁ ਕੋਸ਼ਿਸ਼ ਹੈ ਜਿਹੜੀ ਉਹ ਤੁਸੀਂ ਵੀ ਕਰਦੇ ਰਿਹਾ ਕਰੋ, ਇੰਨੇ ਢਿੱਲੇ ਨਾ ਪਿਆ ਕਰੋ। ਮੈਨੂੰ ਲੱਗਦਾ ਮਲੱਠੀ ਹੈ ਜਿਹੜੀ ਖਤਮ ਕਰ ਲਈ ਹੋਣੀ ਭੈਣਾਂ ਨੇ, ਤੇ ਜੇ ਖਤਮ ਹੋ ਗਈ ਤਾਂ ਫਿਰ ਹੋਰ ਲਿਆਓ ਹੁਣ। ਠੀਕ ਹੈ ਜੀ। ਲਓ, ਬਹੁਤ ਵਧੀਆ ਲੱਗਦਾ ਤੇ ਇੰਨੀ ਕੁ ਕੇਅਰ ਕਰਨੀ ਬਹੁਤ ਜ਼ਰੂਰੀ ਹੈ, ਗਰਮੀਆਂ 'ਚ ਵੀ ਔਰ ਸਰਦੀਆਂ 'ਚ ਵੀ। ਨਾ ਤਾਂ ਸਰਦੀਆਂ 'ਚ ਘਟਾ ਸਕਦੇ ਹਾਂ ਕੇਅਰ ਤੇ ਨਾ ਹੀ ਗਰਮੀਆਂ 'ਚ ਘਟਾ ਸਕਦੇ, ਗਰਮੀ 'ਚ ਸਰਦੀਆਂ 'ਚ ਇਸ ਤੋਂ ਵੀ ਜ਼ਿਆਦਾ ਹੋ ਜਾਊਗੀ। ਤੇ ਲਓ ਜੀ, ਮੈਨੂੰ ਲੱਗਦਾ ਹੁਣ ਮੈਂ ਖਾਣਾ ਖਾ ਲਾਂ ਤੇ ਤੁਸੀਂ ਵੀ ਹੁਣ ਫਟਾਫਟ ਵੀਡੀਓ ਦੇਖੋ ਤੇ ਆਪਣਾ ਮਲੱਠੀ ਤੇ ਬੇਸਨ ਕੱਢੋ, ਪੇਸਟ ਬਣਾਓ ਤੇ ਫੇਸ ਤੇ ਲਾਓ ਤੇ ਫਿਰ ਕਮੈਂਟ ਕਰਕੇ ਮੈਨੂੰ ਦੱਸਿਓ ਤੁਸੀਂ ਕਿਹਨਾਂ ਕਿਹਨਾਂ ਕਿਹੜੀਆਂ ਕਿਹੜੀਆਂ ਭੈਣਾਂ ਲਾਏ। ਅੱਜ ਤੁਹਾਡਾ ਹੋਮਵਰਕ ਹੈ ਇਹ। ਠੀਕ ਹੈ ਜੀ, ਆਪਾਂ ਨਾਲ ਨਾਲ ਤੁਹਾਨੂੰ ਹੋਮਵਰਕ ਵੀ ਦਿੰਦੇ ਰਹਿੰਦੇ ਹਾਂ ਤੇ ਇਹ ਹੋਮਵਰਕ ਹੈ ਜਿਹੜਾ ਉਹ ਸਾਰਿਆਂ ਨੇ ਕਰਨਾ ਹੈਗਾ, ਕਿਸੇ ਨੇ ਬਹਾਨੇ ਨਹੀਂ ਮਾਰਨੇ ਹੈਗੇ ਕਿ ਸਾਡੇ ਮਲੱਠੀ ਦਾ ਪਾਊਡਰ ਹੈ ਨਹੀਂ ਸੀ ਜੀ, ਸਾਡੇ ਬੇਸਨ ਹੈ ਨਹੀਂ ਸੀ ਜੀ। ਸਾਰੀਆਂ ਚੀਜ਼ਾਂ ਘਰੇ ਲਿਆ ਕੇ ਰੱਖਿਆ ਕਰੋ ਇਕੱਠੀਆਂ ਕਰਕੇ, ਇਸ ਲਈ ਕੋਈ ਬਹਾਨਾ ਨਹੀਂ ਚੱਲਣਾ ਹੈਗਾ। ਤੇ ਬਾਕੀ ਇੱਕ ਭੈਣ ਦਾ ਨਾ ਅੱਜ ਮੈਨੂੰ ਫੋਨ ਆਇਆ ਸੀਗਾ, ਕਹਿੰਦੇ ਜੀ ਥੋੜ੍ਹਾ ਜਿਹਾ ਦੱਸਿਆ ਕਰੋ ਸ਼ੂਗਰ ਪੇਸ਼ੈਂਟ ਲਈ ਵੀ ਕੁਝ ਦੱਸੋ ਥੋੜ੍ਹਾ ਬਹੁਤਾ। ਉਹ ਆਪਾਂ ਅਗਲੇ ਵਲੌਗ ਦੇ ਵਿੱਚ ਥੋੜ੍ਹਾ ਬਹੁਤਾ ਨਾਲ ਮਿਕਸ ਦੱਸਦੇ ਰਹਾਂਗੇ, ਹੈ ਨਾ। ਤੇ ਬਾਕੀ ਠੀਕ ਹੈ ਜੀ, ਓਕੇ, ਗੁੱਡ ਨਾਈਟ। ਹੁਣ ਆਪਾਂ ਨੂੰ ਮੈਨੂੰ ਲੱਗਦਾ ਵਲੌਗ ਦਾ ਇੱਥੇ ਐਂਡ ਕਰ ਦੇਣਾ ਚਾਹੀਦਾ ਤੇ ਤੁਸੀਂ ਫਟਾਫਟ ਆਪਣਾ ਕੰਮ ਤੇ ਲੱਗ ਜਾਓ ਤੇ ਮੈਂ ਖਾ ਲਾਂ ਖਾਣਾ ਤੇ ਨਾਲੇ ਮੈਂ ਕਰ ਲਾਂ ਚੇਂਜ ਹੁਣ ਕੱਪੜੇ ਤੇ ਮੈਂ ਵੀ ਰੈਸਟ ਕਰਾਂ ਹੁਣ। ਚਲੋ, ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕੋਈ ਹੋਰ ਵਧੀਆ ਜਿਹੇ ਟੌਪਿਕ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।